Gugga jahar veer channel ਦੇਖਣ ਵਾਲੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ, ਜੈ ਪੀਰਾਂ ਦੀ, ਜੈ ਮਾਤਾ ਦੀ। ਬਹੁਤ ਸਾਰੇ ਸੱਜਣਾ ਮਿੱਤਰਾਂ ਦੇ, ਭੈਣ ਭਰਾਵਾਂ ਦੇ, ਮਾਤਾਵਾਂ ਦੇ, ਬਜ਼ੁਰਗਾਂ ਦੇ ਮੈਨੂੰ ਮੈਸੇਜ ਆਏ ਕਿ ਬਾਬਾ ਜੀ, ਕੋਈ ਐਸਾ ਸ਼ਬਦ ਵੀਡੀਓ ਪਾਵੋ ਜਿਹਦੇ ਨਾਲ ਰੱਖਿਆ ਹੋਵੇ, ਅਸੀਂ ਕਿਤੇ ਵੀ ਜਾਈਏ ਤੇ ਸਾਡੀ ਰੱਖਿਆ ਹੋਣੀ ਚਾਹੀਦੀ ਆ ਮਾੜੀਆਂ ਚੀਜ਼ਾਂ ਤੋਂ, ਛਾਇਆਂ ਤੋਂ, ਬੁਰੀਆਂ ਚੀਜ਼ਾਂ ਤੋਂ, ਬੁਰੀਆਂ ਸ਼ਕਤੀਆਂ ਤੋਂ। ਉਹਦੇ ਲਈ ਮੈਂ ਸ਼ੇਰੇ ਖੁਦਾ ਸ਼ਾਹ ਅਲੀ ਜੀ ਦਾ ਸ਼ਬਦ ਪਾਉਣ ਲੱਗਾ ਆਂ। ਤੁਸੀਂ ਇਹ ਸ਼ਬਦ ਨੂੰ ਜੇ ਮੇਰੇ ਵੀਰ ਨੇ ਕਰਨਾ ਤਾਂ 41 ਦਿਨ ਕਰਿਓ, ਰੋਜ਼ ਇੱਕ ਮਾਲਾ। ਜੇ ਮੇਰੀ ਭੈਣ ਨੇ ਕਰਨਾ ਕਿਸੇ ਨੇ ਤਾਂ ਤੁਸੀਂ 21 ਦਿਨ ਕਰਨਾ, ਰੋਜ਼ ਇੱਕ ਮਾਲਾ, ਠੀਕ ਹੈ ਜੀ। ਸਰਕਾਰਾਂ ਦੇ ਨਾਮ ਦਾ ਤੁਸੀਂ ਚਿਰਾਗ ਕਰਨਾ ਸਰ੍ਹੋਂ ਦੇ ਤੇਲ ਦਾ ਤੇ ਪਾਣੀ ਦਾ ਗਲਾਸ ਕੋਲ ਰੱਖਣਾ। ਟਾਈਮ ਤੁਸੀਂ ਆਪਣੇ ਮਨ ਪਸੰਦੀਦਾ ਰੱਖ ਲੈਣਾ, ਠੀਕ ਹੈ ਜੀ। ਇਹ ਸ਼ਬਦ ਤੁਸੀਂ ਐਤਵਾਰ ਵਾਲੇ ਦਿਨ, ਵੀਰਵਾਰ ਵਾਲੇ ਦਿਨ ਜਾਂ ਸ਼ੁੱਕਰਵਾਰ ਵਾਲੇ ਦਿਨ, ਤਿੰਨਾਂ ਦਿਨਾਂ ਚੋਂ ਕਿਸੇ ਵੀ ਦਿਨ ਤੁਸੀਂ ਸ਼ੁਰੂ ਕਰ ਸਕਦੇ ਆ, ਠੀਕ ਹੈ ਜੀ। ਪਹਿਲੇ ਦਿਨ ਤੁਸੀਂ ਪੀਲੇ ਰੰਗ ਦਾ ਪ੍ਰਸ਼ਾਦ ਬਣਾਉਣਾ। ਜੇ ਤੁਸੀਂ ਨਿਆਜ਼ ਬਣਾ ਲਓ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਬਣਾ ਸਕਦੇ, ਜਿਵੇਂ ਕਿ ਲੱਡੂ ਹੋਏ ਜਾਂ ਬੇਸਣ ਹੋਇਆ ਜਾਂ ਬਦਾਨਾ ਹੋਇਆ, ਇਹ ਤੁਸੀਂ ਕੋਲ ਰੱਖ ਲੈਣਾ, ਠੀਕ ਹੈ ਜੀ। ਇਹ ਜਦੋਂ ਤੁਸੀਂ ਪਾਠ ਕਰਕੇ ਰਾਤ ਨੂੰ, ਸਵੇਰ ਨੂੰ ਇਹ ਪ੍ਰਸ਼ਾਦ ਚੱਕ ਕੇ ਜਾਨਵਰਾਂ ਨੂੰ ਪਾ ਦੇਣਾ, ਠੀਕ ਹੈ ਜੀ। ਜਾਂ ਚੱਲਦੇ ਪਾਣੀ ਦੇ ਕਿਨਾਰੇ ਵੀ ਤੁਸੀਂ ਰੱਖ ਸਕਦੇ ਆ ਤੇ ਜਿਹੜਾ ਜਲ ਰੱਖਿਆ ਹੋਣਾ ਕੋਲ, ਉਹ ਤੁਸੀਂ ਪੀ ਸਕਦੇ ਆ, ਠੀਕ ਹੈ ਜੀ। ਇਸ ਸ਼ਬਦ ਦੇ ਨਾਲ ਤੁਸੀਂ ਜਿਵੇਂ ਕਿ ਕਿਸੇ ਦੇ ਘਰ ਵਿੱਚ ਕੋਈ ਬੁਰੀਆਂ ਸ਼ਕਤੀਆਂ ਆ, ਜਿਵੇਂ ਕੋਈ ਰੋਗੀ ਠੀਕ ਨਹੀਂ ਹੁੰਦਾ, ਠੀਕ ਹੈ ਜੀ, ਕਿਸੇ ਨੂੰ ਡਰ ਲੱਗਦਾ ਆ, ਕਿਸੇ ਨੂੰ ਦਾਬੇ ਪੈਂਦੇ ਆ, ਠੀਕ ਹੈ ਜੀ, ਛਾਈਆਂ ਪੈਂਦੀਆਂ, ਇਸ ਸ਼ਬਦ ਦੇ ਨਾਲ ਤੁਸੀਂ ਪਾਣੀ ਪੜ੍ਹ ਕੇ ਉਸ ਨੂੰ ਦੇ ਸਕਦੇ ਆ। ਪਾਣੀ ਦੇ ਨਾਲ, ਪੜ੍ਹੇ ਹੋਏ ਪਾਣੀ ਦੇ ਨਾਲ ਅਗਲਾ ਨਹਾਵੇ ਮਰੀਜ਼, ਉਹਨੂੰ ਪੀ ਵੀ ਸਕਦਾ, ਠੀਕ ਹੈ, ਘਰ 'ਚ ਛਿੱਟਾ ਦੇਣ। ਐਸੇ ਸ਼ਬਦ ਦੇ ਨਾਲ ਤੁਸੀਂ ਰੱਖ ਬਣਾ ਕੇ ਵੀ ਦੇ ਸਕਦੇ ਆ, ਠੀਕ ਹੈ ਜੀ, ਗਲ ਵਿੱਚ ਪਾ ਸਕਦਾ ਆ। ਐਸੇ ਸ਼ਬਦ ਦੇ ਨਾਲ ਤੁਸੀਂ ਲੌਂਗ ਇਲਾਇਚੀਆਂ ਵੀ ਪੜ੍ਹ ਕੇ ਦੇ ਸਕਦੇ ਆ, ਠੀਕ ਹੈ ਜੀ। ਤੁਸੀਂ ਦੇਖਿਓ ਕਿ ਜਿਵੇਂ ਜਿਵੇਂ ਪਾਣੀ ਪੀਵੇਗਾ ਜਾਂ ਲੌਂਗ ਇਲਾਇਚੀਆਂ ਖਾਵੇਗਾ, ਤੁਸੀਂ ਇਹ ਸ਼ਬਦ ਦੇ ਨਾਲ ਧੂਫ ਵੀ ਪੜ੍ਹ ਕੇ ਦੇਖ ਸਕਦੇ ਆ ਤੇ ਚਮਤਕਾਰ ਹੋ ਜਾਵੇਗਾ। ਅਜਮਾ ਕੇ ਦੇਖੋ ਤੁਸੀਂ। ਇਹ ਸਾਨੂੰ ਫੱਕਰਾਂ ਫਕੀਰਾਂ ਤੋਂ ਹੀ ਜੋ ਮਿਲੇ ਹੋਏ ਆ ਸ਼ਬਦ, ਅਸੀਂ ਉਹ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰਦੇ ਹਾਂ। ਤੁਹਾਡਾ ਪਿਆਰ ਸਦਕਾ ਹੀ ਮੈਂ ਵੀਡੀਓ ਪਾ ਰਿਹਾ ਹਾਂ, ਠੀਕ ਹੈ ਜੀ। ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲੋ, ਲਾਈਕ ਕਰਨਾ ਨਾ ਭੁੱਲੋ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲੋ। ਤੁਸੀਂ ਮੇਰਾ ਹੌਸਲਾ ਵਧਾਉਂਦੇ ਜਾਓ ਤਾਂ ਮੈਂ ਤੁਹਾਡੀਆਂ ਫਰਮਾਇਸ਼ਾਂ ਤੇ ਵੀਡੀਓ ਪਾਉਂਦਾ ਜਾਵਾਂਗਾ, ਠੀਕ ਹੈ ਜੀ।
ਜਿਵੇਂ ਜਿਵੇਂ ਤੁਹਾਡੀਆਂ ਫਰਮਾਇਸ਼ਾਂ ਆ, ਮੈਂ ਉਵੇਂ ਉਵੇਂ ਤੁਹਾਡੀਆਂ ਫਰਮਾਇਸ਼ਾਂ ਤੇ ਵੀਡੀਓ ਪਾਈ ਜਾਵਾਂਗਾ, ਠੀਕ ਹੈ ਜੀ। ਇਸ ਸ਼ਬਦ ਨੂੰ ਤੁਸੀਂ ਕਿਤੇ ਵੀ ਜਾ ਸਕਦੇ, ਸ਼ਮਸ਼ਾਨ ਘਾਟ 'ਚ ਵੀ ਲੰਘਦੇ ਹੋ, ਕਿਤੇ ਵੀ ਜਾਂਦੇ ਹੋ, ਤੇ ਇਹ ਸ਼ਬਦ ਤੁਹਾਡੀ ਰੱਖਿਆ ਕਰੂਗਾ, ਠੀਕ ਹੈ ਜੀ। ਜਿਵੇਂ ਤੁਸੀਂ ਕਿਹਾ ਸੀ ਵੀ ਅਸੀਂ ਕਿਤੇ ਵੀ ਜਾਈਏ ਤੇ ਸਾਡੀ ਰੱਖਿਆ ਹੋਵੇ, ਉਵੇਂ ਹੀ ਇਹ ਰੱਖਿਆ ਕਰੇਗਾ। ਸ਼ਬਦ ਤੁਸੀਂ ਦੋ ਟਾਈਮ ਕਰਨਾ, ਦੋ ਟਾਈਮ ਕਰ ਲਓ, ਜੇ ਇੱਕ ਟਾਈਮ ਕਰਨਾ, ਇੱਕ ਟਾਈਮ ਕਰ ਲਓ। ਘੱਟ ਤੋਂ ਘੱਟ ਇੱਕ ਮਾਲਾ, ਵੱਧ ਤੋਂ ਵੱਧ ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਹੋ, ਠੀਕ ਹੈ ਜੀ। ਆਖਰੀ ਦਿਨ ਤੁਸੀਂ ਫੇਰ ਪੀਲਾ ਪ੍ਰਸ਼ਾਦ ਚੱਲਦੇ ਪਾਣੀ ਦੇ ਕੰਢੇ ਰੱਖ ਆਉਣਾ, ਰਾਤ ਨੂੰ ਕੋਲ ਰੱਖਣਾ, ਸਵੇਰ ਨੂੰ ਤੁਸੀਂ ਉਹ ਚੱਲਦੇ ਪਾਣੀ ਦੇ ਕੰਢੇ ਰੱਖ ਦਿਓ ਜਾਂ ਜਾਨਵਰਾਂ ਨੂੰ ਪਾ ਦਿਓ, ਠੀਕ ਹੈ ਜੀ। ਉਹ ਜਿਵੇਂ ਤੁਹਾਨੂੰ ਚੰਗਾ ਲੱਗਦਾ ਆ, ਉਵੇਂ ਕਰ ਦੇਣਾ ਤੁਸੀਂ। ਤਾਂ ਮੈਂ ਤੁਹਾਨੂੰ ਹੁਣ ਸ਼ਬਦ ਲੱਗਾ ਆ ਦੱਸਣ, ਠੀਕ ਹੈ ਜੀ। ਤੁਸੀਂ ਮੈਨੂੰ ਕਮੈਂਟਾਂ ਰਾਹੀਂ ਦੱਸਣਾ ਕਿ ਤੁਹਾਨੂੰ ਕਿਵੇਂ ਦਾ ਲੱਗਾ ਇਹ ਸ਼ਬਦ, ਠੀਕ ਹੈ ਜੀ। ਹਾਂਜੀ, ਤੁਸੀਂ ਬਿਸਮਿੱਲਾ ਕਹਿ ਕੇ ਪਾਠ ਨੂੰ ਸ਼ੁਰੂ ਕਰਨਾ ਆ, ਠੀਕ ਹੈ ਜੀ। ਜੇ ਗੁਰੂ ਵਾਲੇ ਆ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਗੁਰੂ ਧਾਰਨਾ ਕੀਤੀ ਤਾਂ ਕਿਸੇ ਬਜ਼ੁਰਗ ਦੀ ਸਲਾਹ ਲੈ ਲੈਣੀ ਆ, ਠੀਕ ਹੈ ਜੀ। ਜਾਂ ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਸੰਪਰਕ ਕਰੋ, ਮੇਰੇ ਨਾਲ ਮਿਲੋ, ਠੀਕ ਹੈ ਜੀ। ਹਾਂਜੀ, ਤੁਸੀਂ ਆਪ ਦੇਖੋਗੇ ਚਮਤਕਾਰ ਹੋ ਜਾਵੇਗਾ। ਬਹੁਤ ਹੀ ਵਧੀਆ ਸਰਕਾਰ ਦਾ ਇਹ ਕਲਮਾ ਆ, ਛੋਟਾ ਜਿਹਾ ਕਲਮਾ ਆ, ਹੈ ਛੋਟਾ ਜਿਹਾ ਪਰ ਕੰਮ ਬਹੁਤ ਵੱਡੇ ਕਰ ਜਾਂਦਾ, ਠੀਕ ਹੈ ਜੀ। ਤੁਸੀਂ ਹੁਣ ਧਿਆਨ ਨਾਲ ਇਸ ਸ਼ਬਦ ਨੂੰ ਸੁਣਨਾ ਆ, ਠੀਕ ਹੈ ਜੀ। ਰੱਖਿਆ ਦਾ ਇਹ ਕਲਮਾ ਆ ਤੇ ਜਿਵੇਂ ਜਿਵੇਂ ਮੈਂ ਦੱਸਿਆ, ਤੁਸੀਂ ਉਸ ਤਰ੍ਹਾਂ ਵਿਧੀ ਪੂਰਵਕ ਇਸ ਨੂੰ ਕਰੋ ਤੇ ਲਾਭ ਉਠਾਓ, ਠੀਕ ਹੈ ਜੀ। ਵੀਡੀਓ ਨੂੰ ਪੂਰਾ ਦੇਖਣਾ ਆ, ਸਕਿੱਪ ਕਰਕੇ ਦੇਖੋਗੇ ਤਾਂ ਤੁਹਾਨੂੰ ਨਹੀਂ ਕੁਛ ਪਤਾ ਲੱਗਣਾ, ਠੀਕ ਹੈ ਜੀ। ਲਓ ਧਿਆਨ ਦੇ ਨਾਲ ਹੁਣ ਸ਼ਬਦ ਨੂੰ ਸੁਣੋ। ਬਿਸਮਿੱਲਾ। ਇਰਦ ਗਿਰਦ ਯਾ ਅਲੀ ਚਗਿਰਦ ਮੁਰਤਜ਼ਾ, ਮਦਦ ਕਰ ਆਣ ਕੇ ਤੂੰਹੀਓ ਸ਼ੇਰ ਖੁਦਾ। ਮੈਂ ਇੱਕ ਵਾਰੀ ਫੇਰ ਸ਼ਬਦ ਨੂੰ ਬੋਲ ਦਿੰਦਾ ਆ, ਇਹ ਛੋਟਾ ਜਿਹਾ ਸ਼ਬਦ ਆ। ਇਰਦ ਗਿਰਦ ਯਾ ਅਲੀ ਚਗਿਰਦ ਮੁਰਤਜ਼ਾ, ਮਦਦ ਕਰ ਆਣ ਕੇ ਤੂੰਹੀਓ ਸ਼ੇਰ ਖੁਦਾ। ਇੰਨਾ ਕੁ ਸ਼ਬਦ ਆ ਜੀ, ਠੀਕ ਹੈ ਜੀ। ਲਾਭ ਉਠਾਓ। ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ।